ਚੀਫ ਮਨਿਸਟਰ ਨਾਲ ਰਿਆਸਤ ਹੁੰਦੀ ਹੈ।
ਹੂੰ ਓਕੇ।
ਉਹ ਦਿੱਲੀ ਮਿਨਿਸਟਰ ਬੈਠਾ, ਉੱਥੇ ਹੋਰ ਬੜੀਆਂ, ਉੱਥੇ ਪ੍ਰਾਈਮ ਮਿਨਿਸਟਰ ਉੱਤੇ ਬੈਠਾ ਹੁੰਦਾ।
ਹੂੰ ਹੂੰ ਹੂੰ
ਇੱਥੇ ਨਾ ਫਿਰ ਵੀ ਦਿੱਲੀ ਤੋਂ ਜੇ ਕਾਂਗਰਸ ਦਾ ਵੀ ਚੀਫ ਮਿਨਿਸਟਰ ਆ, ਦਿੱਲੀ ਤੋਂ ਦੂਰ ਬੈਠਾ ਹੁੰਦਾ, ਆਪਦੀ ਮਰਜ਼ੀ ਕਰ ਜਾਂਦਾ ਹੁੰਦਾ ਤੇ ਆਪਣੀ ਮਰਜ਼ੀ ਦੇ ਅਹੁਦੇਦਾਰ ਲਾਉਣੇ, ਜ਼ਿਲ੍ਹਿਆਂ ਚ ਲਾਉਣੇ, ਜਿਵੇਂ ਆ ਪਲਾਨਿੰਗ ਬੋਰਡ।
ਯਾਨੀ ਕਿ ਜਿਵੇਂ ਰਾਜਾਸ਼ਾਹੀ ਹੁੰਦੀ ਹੈ, ਸੀਐਮ ਪਗਾ ਸਕਦਾ ਉਹ।
ਬਿਲਕੁਲ, ਇੱਕ ਕਿਸਮ ਦੀ ਰਿਆਸਤ ਹੁੰਦੀ ਹੈ।
ਵੀ ਇਹ ਵਿਜੀਲੈਂਸ ਉਹਦੇ ਅੰਡਰ ਹੈ, ਕਈ ਮਹਿਕਮੇ ਅਜਿਹੇ ਅੰਡਰ ਨੇ ਕਿ ਬੰਦਾ ਦੁਨੀਆ ਡਰਦੀ ਵੀ ਹਾਂ ਬਈ।
ਮੈਂ ਕਹਿੰਦਾ ਸਾਰਾ ਕੁਝ, ਚਾਹੇ ਉਹ ਮਿਨਿਸਟਰ ਹੀ ਆਪਣੇ ਕੋਲ ਕੋਈ ਨਾ ਵੀ ਰੱਖੇ, ਲੇਕਿਨ ਹੀ can interfere, ਹਰ ਇੱਕ ਮਿਨਿਸਟਰ ਦੇ ਆਰਡਰ ਤੇ ਉਹ ਉਹ ਸਟੇ ਕਰ ਸਕਦਾ।
ਹੂੰ ਓਕੇ।
ਇਸ ਕਰਕੇ ਚੀਫ ਮਿਨਿਸਟਰ ਤਾਂ ਬਾਦਸ਼ਾਹੀ ਹੁੰਦੀ ਹੈ, ਉਹਦੀ ਪਾਵਰ ਬੜੀ ਹੁੰਦੀ ਹੈ, ਇਸ ਕਰਕੇ ਤਾਂ ਆਉਣਾ ਚਾਹੁੰਦੇ ਨੇ ਹਰ ਇੱਕ।
ਪੰਜਾਬ ਦੇ ਵਿੱਚ ਕੋਈ ਇਦਾਂ ਤਾਂ ਨਹੀਂ ਕਦੇ ਹੋਇਆ ਕਿ ਚੀਫ ਮਿਨਿਸਟਰ ਸਾਹਿਬ ਨੇ ਆਪਣੇ ਕੋਲ ਕੋਈ ਮਹਿਕਮਾ ਨਾ ਰੱਖਿਆ ਹੋਵੇ? ਖੈਰ ਬਾਕੀ
ਨਹੀਂ, ਪੰਜਾਬ 'ਚ ਨਹੀਂ ਹੋਇਆ। ਪੰਜਾਬ 'ਚ ਇਦਾਂ ਕੋਈ ਨਹੀਂ ਹੋਇਆ। ਦਿੱਲੀ 'ਚ ਇਹਨੇ ਕੇਜਰੀਵਾਲ ਨੇ ਰੱਖਿਆ ਸੀ, ਕੀਤਾ ਸੀ, ਪੰਜਾਬ 'ਚ ਨਹੀਂ ਹੋਇਆ। ਪੰਜਾਬ 'ਚ ਤਾਂ ਸਿਚੁਏਸ਼ਨ ਹੋਰ ਆ। ਪੰਜਾਬ 'ਚ ਤਾਂ ਨਾ ਇੱਥੇ ਲੋਕਾਂ 'ਚ ਦੁਸ਼ਮਣੀਆਂ ਬਹੁਤ ਨੇ। ਇਹ ਡਰਦੇ ਬਹੁਤ ਨੇ ਇੱਕ ਦੂਜੇ ਤੋਂ। ਮੈਂ ਜਦੋਂ ਮਹਿਕਮੇ ਵੰਡ ਹੋਣ ਲੱਗੇ, ਹਾਲਾਂਕਿ ਸਭ ਬੇਅੰਤ ਸਿੰਘ ਕਿਸੇ ਨੂੰ ਪੁੱਛਦੇ ਨਹੀਂ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਹੋਮ ਨਾ ਕਿਤੇ ਛੱਡ ਦੇਣਾ ਆਪਣੇ ਕੋਲ।
ਹੂੰ ਹੂੰ ਹੂੰ
ਉਹਨਾਂ ਦੇ ਲਫ਼ਜ਼ ਮੈਨੂੰ ਅਜੇ ਤੱਕ ਯਾਦ ਆ। ਉਹ ਕਹਿੰਦਾ, ਹੋਮ, ਮੈਂ ਹੋਮ ਕਿਵੇਂ ਛੱਡ ਦੂੰਗਾ? ਕਹਿੰਦਾ ਕੋਈ SHO ਹੀ ਕਹਿੰਦਾ ਕੇਸ ਰਜਿਸਟਰ ਕਰ ਦੂੰਗਾ ਸੀਐਮ ਦੇ ਖਿਲਾਫ।
ਗ੍ਰਹਿ ਵਿਭਾਗ ਕੋਲ ਰਹਿਣਾ ਚਾਹੀਦਾ।
ਹਾਂ, ਕਹਿੰਦਾ ਉਹ ਮੇਰੇ ਕੋਲ ਹੈ ਤੇ ਮਤਲਬ ਇਸ ਕਰਕੇ ਹੋਮ ਮਿਨਿਸਟਰੀ ਕੋਈ ਨਹੀਂ ਛੱਡਦਾ।
ਨਹੀਂ ਸਰ, ਜਦੋਂ ਕੋਈ ਮਿਨਿਸਟਰ ਕੋਲ ਹੋਮ ਗਿਆ, ਗ੍ਰਹਿ ਵਿਭਾਗ ਚਲਾ ਗਿਆ, ਕੀ ਫਿਰ ਸੀਐਮ ਉਹਦੇ ਵਿੱਚ ਇੰਟਰਫੇਰੈਂਸ ਨਹੀਂ ਕਰ?
ਬਿਲਕੁਲ ਦਖਲ ਦੇ ਸਕਦਾ। ਇਉਂ ਤਾਂ ਕੈਪਟਨ ਕਮਲਜੀਤ ਸਿੰਘ ਨੂੰ ਸਟੇਟ ਮਿਨਿਸਟਰ ਕਰਕੇ ਉਹਨੂੰ ਚਾਰਜ ਦੇਤਾ ਸੀ ਆਪਣੇ ਬਰਨਾਲੇ ਨੇ।
ਹੂੰ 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 ਅੱਛਾ ਜੀ।
ਉਸ ਕੈਪਟਨ ਕਮਲਜੀਤ ਕੋ ਸਟੇਟ ਮਿਨਿਸਟਰ ਫਾਰ ਹੋਮ ਰਹੇ ਨੇ।
ਹੂੰ ਹੂੰ
ਉਹਨਾਂ ਬੜਾ ਵਧੀਆ ਚਲਾਇਆ, ਇਸ ਕਰਕੇ ਕੋਈ ਗੱਲ ਨਹੀਂ। ਪਰ ਇਹ ਕੌਨਫੀਡੈਂਸ ਦੀ ਹੁੰਦੀ ਹੈ, ਜੇ ਇੱਕ ਦੂਜੇ ਦੇ ਮੰਤਰੀ ਦੇ ਕੌਨਫੀਡੈਂਸ ਹੋਵੇ। ਚੀਫ ਮਿਨਿਸਟਰ ਤਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਵੀ ਆਰਡਰ ਰੋਕ ਸਕਦਾ।
ਖੈਰ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਜਾਂਦਾ ਹੈ, ਉਸ ਸਮੇਂ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਸਨ ਤੇ ਸ਼ਾਇਦ ਕੈਪਟਨ ਦੇ ਕੈਂਪ ਵਿੱਚ ਕੋਈ ਡਰ ਵੀ ਬਣਿਆ ਸੀ ਉਹਨਾਂ ਦੇ ਨਾਲ।
ਇਹ ਵੀ ਹੋ ਸਕਦਾ, ਹੋ ਸਕਦਾ। ਵੈਸੇ ਤਾਂ ਆਮ ਤੌਰ ਤੇ ਸਿਆਣਾ ਚੀਫ ਮਿਨਿਸਟਰ ਨਾ ਉਹ ਕਦੇ ਦਿੰਦਾ ਹੀ ਨਹੀਂ ਹੁੰਦਾ।
ਹੂੰ ਓਕੇ।
ਸਿਆਣਾ ਚੀਫ ਮਿਨਿਸਟਰ ਕਦੇ ਹੋਮ ਡਿਪਾਰਟਮੈਂਟ ਇੱਕ ਜਨਰਲ
ਇਹ ਫਿਰ ਕੈਪਟਨ ਸਾਹਿਬ ਨੇ ਕਿਵੇਂ ਹਾਈ ਕਮਾਂਡ ਤੱਕ ਪ੍ਰੈਸ਼ਰ ਬਣਿਆ ਹੋਵੇਗਾ ਉਸ ਸਮੇਂ?
ਉਹ ਪ੍ਰੈਸ਼ਰ ਉਦੋਂ ਜਦੋਂ ਕਾਂਗਰਸ ਦੇ ਵਿੱਚ ਨਾ ਧੜੇਬੰਦੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਪ੍ਰੈਸ਼ਰ ਪੈ ਗਿਆ ਦਿੱਲੀ ਤੋਂ। ਹੁਣ ਤਾਂ ਮਸਲਾ ਇਹ ਹੋਗਾ ਕਿ ਚੀਫ ਮਿਨਿਸਟਰ ਦੀ ਪਾਵਰ ਹੁੰਦੀ ਵੀ ਜਿਹਨੂੰ ਮਰਜ਼ੀ ਮਹਿਕਮਾ ਦੇਵੇ, ਜੋ ਮਰਜ਼ੀ ਨਾ ਦੇਵੇ। ਹੁਣ ਤਾਂ ਮਹਿਕਮੇ ਵੰਡਦੇ ਨੇ ਦਿੱਲੀ ਵਾਲੇ, ਦਿੱਲੀ ਦੇ ਦਖਲ ਦਾ। ਪੰਜਾਬ ਦੀ ਗਵਰਨਮੈਂਟ ਤੁਸੀਂ ਹੁਣ ਦੇਖੋ ਦਿੱਲੀ ਦੀ ਕਿੰਨੀ ਸਿਆਸੀ ਦਖਲਅੰਦਾਜ਼ੀ ਹੈ।
ਹੂੰ ਹੂੰ ਹੂੰ
ਤੇ ਇਸ ਕਰਕੇ ਹੋਮ ਡਿਪਾਰਟਮੈਂਟ ਨਹੀਂ ਕਿਸੇ ਨੂੰ ਕੋਈ, ਇੱਕ ਜਨਰਲ ਐਡਮਿਨਿਸਟ੍ਰੇਸ਼ਨ, ਕਿਉਂ ਜਨਰਲ ਐਡਮਿਨਿਸਟ੍ਰੇਸ਼ਨ ਨੇ ਸਾਰੀਆਂ ਬਦਲੀਆਂ ਆਪ ਕਰਨੀਆਂ ਹੁੰਦੀਆਂ।
ਹੂੰ ਹੂੰ
ਇਹ ਦੋ ਮਹਿਕਮੇ, ਇਹ ਕੁਛ ਇਹੋ ਜਿਹੇ এনवायरमेंਟ ਵਗੈਰਾ ਇਹੋ ਜਿਹੇ ਮਹਿਕਮੇ ਹੁੰਦੇ ਨਾ ਜਿਹੜਾ ਸੀਐਮ ਫਾਰੈਸਟ ਆਮ ਤੌਰ ਤੇ ਰੱਖਦੇ ਨੇ। ਇਹ ਸੈਂਸਿਟਿਵ ਮਹਿਕਮੇ ਜਿਹੜੇ ਇਨਫੋਰਮੇਸ਼ਨ ਐਂਡ ਟੈਕਨੋਲੋਜੀ, ਇਹ ਸੀਐਮ ਆਪਦੇ ਕੋਲ ਰੱਖਦੇ ਨੇ।
ਹੂੰ ਹੂੰ।